ਹੁਣ ਟ੍ਰੇਨ ਦੇ ਵਿੱਚ ਨਕਲੀ ਆਧਾਰ ਕਾਰਡ ਦੇ ਨਾਲ ਸਫ਼ਰ ਕਰਨ ਵਾਲਿਆਂ ਦੀ ਖੈਰ ਨਹੀਂ। ਦੱਸ ਦਈਏ ਕਿ ਰੇਲਵੇ ਵਿਭਾਗ ਦੇ ਵੱਲੋਂ ਜੋ ਲੋਕ ਟ੍ਰੇਨ ਦੇ ਵਿੱਚ ਨਕਲੀ ਆਧਾਰ ਕਾਰਡ ਦੇ ਨਾਲ ਸਫ਼ਰ ਕਰ ਰਹੇ ਸੀ, ਉਹਨਾਂ ਦੇ ਖਿਲਾਫ ਇੱਕ ਸਖਤ ਐਕਸ਼ਨ ਜੋ ਹੈ ਉਹ ਰੇਲਵੇ ਵਿਭਾਗ ਦੇ ਵੱਲੋਂ ਲਿਆ ਜਾ ਰਿਹਾ ਹੈ। ਦੱਸ ਦਈਏ ਕਿ ਰੇਲਵੇ ਵਿਭਾਗ ਦੇ ਵੱਲੋਂ ਟਿਕਟ ਚੈਕਿੰਗ ਦੀ ਜੋ ਪ੍ਰਕਿਰਿਆ ਹੈ, ਉਸ ਨੂੰ ਸੁਚਾਰੂ ਰੂਪ ਦੇ ਨਾਲ ਚਲਾਉਣ ਦੇ ਲਈ, ਤਾਂ ਕਿ ਇਹ ਪਤਾ ਕੀਤਾ ਜਾ ਸਕੇ ਕਿ ਉਕਤ ਵਿਅਕਤੀ ਦੀ ਸਹੀ ਜਾਣਕਾਰੀ ਕੀ ਹੈ, ਕਿਉਂਕਿ ਕਈ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਵੇਖਿਆ ਜਾਂਦਾ ਹੈ ਕਿ ਨਕਲੀ ਆਧਾਰ ਕਾਰਡ ਪਾਏ ਜਾਂਦੇ ਨੇ ਉਸ ਯਾਤਰੀ ਦੇ ਤੇ ਉਸ ਦੁਆਰਾ ਦਿੱਤੀ ਗਈ ਜਾਣਕਾਰੀ ਵੀ ਸਹੀ ਨਹੀਂ ਹੁੰਦੀ। ਤਾਂ ਇਸੇ ਨੂੰ ਲੈ ਕੇ ਰੇਲਵੇ ਵਿਭਾਗ ਦੇ ਵੱਲੋਂ ਇੱਕ ਐਮ ਆਧਾਰ ਨਾਮ ਦੀ ਐਪ ਜੋ ਹੈ ਉਹ ਬਣਾਈ ਗਈ ਹੈ, ਜਿਸ ਦੀ ਵਰਤੋਂ ਟੀਟੀ ਦੇ ਵੱਲੋਂ ਟਿਕਟ ਚੈਕਿੰਗ ਦੇ ਲਈ ਕੀਤੀ ਜਾਵੇਗੀ। ਦੱਸ ਦਈਏ ਕਿ ਟੀਟੀ ਦੇ ਵੱਲੋਂ ਜੋ ਹੈ ਇਹ ਐਪ ਆਪਣੇ ਫੋਨ ਦੇ ਵਿੱਚ ਡਾਊਨਲੋਡ ਕੀਤੀ ਜਾਵੇਗੀ ਤੇ ਜੋ ਆਧਾਰ ਕਾਰਡ ਤੇ ਜੋ QR code ਹੁੰਦਾ ਹੈ, ਉਸ ਨੂੰ ਸਕੈਨ ਕੀਤਾ ਜਾਵੇਗਾ ਇਸ ਐਪ ਦੇ ਜ਼ਰੀਏ ਤੇ ਇਸ ਨੂੰ ਸਕੈਨ ਕਰਨ ਤੋਂ ਬਾਅਦ ਉਸ ਵਿਅਕਤੀ ਦਾ ਨਾਮ, ਪਤਾ, ਆਧਾਰ ਕਾਰਡ ਤੇ ਉਸ ਦੀ ਜਨਮ ਮਿਤੀ ਤੋਂ ਲੈ ਕੇ ਸਾਰਾ ਬਾਇਓਡਾਟਾ ਜੋ ਹੈ ਉਸ ਯਾਤਰੀ ਦਾ ਨਿਕਲ ਆਵੇਗਾ ਤੇ ਜੇਕਰ ਇਹ ਜਾਣਕਾਰੀ ਗਲਤ ਮਿਲਦੀ ਹੈ ਤਾਂ ਅਜਿਹੇ ਦੇ ਵਿੱਚ ਉਸ ਵਿਅਕਤੀ ਦੇ ਖਿਲਾਫ ਐਕਸ਼ਨ ਜੋ ਹੈ ਉਹ ਕੀਤਾ ਜਾਵੇਗਾ। ਤੇ ਟੀਟੀ ਦੇ ਲਈ ਇਹ ਐਪ ਦੀ ਜੋ ਵਰਤੋਂ ਕੀਤੀ ਜਾਵੇਗੀ, ਰੇਲਵੇ ਵਿਭਾਗ ਦੇ ਵੱਲੋਂ ਸਾਰੇ ਹੀ ਰੇਲ ਦੇ ਜੋ ਜ਼ੋਨਾਂ ਦੇ ਟੀਟੀ ਨੇ, ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਐਪ ਦੀ ਵਰਤੋਂ ਕੀਤੀ ਜਾ ਸਕੇ ਤਾਂ ਕਿ ਜੋ ਲੋਕ ਫਰਜ਼ੀ ਆਧਾਰ ਕਾਰਡ ਦੇ ਨਾਲ ਸਫ਼ਰ ਕਰ ਰਹੇ ਨੇ, ਉਹਨਾਂ ਦੇ ਖਿਲਾਫ ਐਕਸ਼ਨ ਜੋ ਹੈ ਉਹ ਲਿਆ ਜਾ ਸਕੇ। ਦੱਸ ਦਈਏ ਕਿ ਇਸ ਐਪ ਦੀ ਇਹ ਵੀ ਖਾਸੀਅਤ ਹੈ ਕਿ ਇਹ ਆਫਲਾਈਨ ਤੇ ਆਨਲਾਈਨ ਦੋਨੋਂ ਤਰੀਕਿਆਂ ਦੇ ਨਾਲ ਕੰਮ ਕਰਦੀ ਹੈ, ਯਾਨੀ ਕਿ ਕਈ ਵਾਰ ਅਜਿਹੇ ਖੇਤਰ ਹੁੰਦੇ ਨੇ ਜਿੱਥੇ ਇੰਟਰਨੈਟ ਦੀ ਸੁਵਿਧਾ ਜੋ ਹੈ ਉਹ ਸਹੀ ਤਰੀਕੇ ਨਾਲ ਨਹੀਂ ਮਿਲਦੀ, ਪਰ ਇਸ ਐਪ ਦੀ ਇਹ ਖਾਸੀਅਤ ਹੈ ਕਿ ਇਹ ਐਪ ਆਨਲਾਈਨ ਤੇ ਆਫਲਾਈਨ ਦੋਨੇ ਤਰੀਕਿਆਂ ਦੇ ਨਾਲ ਕੰਮ ਕਰੇਗੀ। ਤੇ ਜੇਕਰ ਅਜਿਹੇ 'ਚ ਕੋਈ ਯਾਤਰੀ ਅਜਿਹਾ ਪਾਇਆ ਜਾਂਦਾ ਹੈ ਜੋ ਦੱਸ ਦਈਏ ਕਿ ਫਰਜ਼ੀ ਆਧਾਰ ਕਾਰਡ ਦੇ ਨਾਲ ਸਫ਼ਰ ਕਰ ਰਿਹਾ ਹੁੰਦਾ ਹੈ, ਤਾਂ ਅਜਿਹੇ 'ਚ ਉਸ ਯਾਤਰੀ ਦੇ ਖਿਲਾਫ ਸੂਚਨਾ ਜੋ ਹੈ ਉਹ ਸਥਾਨਕ ਪੁਲਿਸ ਨੂੰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਉਸ ਵਿਅਕਤੀ ਨੂੰ ਸਜ਼ਾ ਤੇ ਜੁਰਮਾਨਾ ਦੋਨੋਂ ਹੋ ਸਕਦੇ ਨੇ। ਤਾਂ ਟੀਟੀਆਂ ਦੇ ਲਈ ਇਹ ਜੋ ਹੈ ਐਪ, ਐਮ ਆਧਾਰ ਨਾਮ ਦੀ ਐਪ ਜੋ ਹੈ ਉਹ ਬਣਾਈ ਗਈ ਹੈ, ਜਿਸ ਦੀ ਵਰਤੋਂ ਜੋ ਹੈ ਉਹ ਟਿਕਟ ਚੈਕਿੰਗ ਕਰਨ ਦੇ ਲਈ ਕੀਤੀ ਜਾਵੇਗੀ।